ਮੇਰੇ ਪਛੜੇ ਸਮਾਜ ਦੇ ਸਾਰੇ ਹੀ ਜੁਝਾਰੂ, ਸੂਝਵਾਨ, ਪੜ੍ਹੇ ਲਿਖੇ, ਵਿਦਵਾਨ ਸਾਥੀਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਅੱਜ ਪਛੜੇ ਸਮਾਜ ਦੇ ਮਾਨ ਸਨਮਾਨ ਨੂੰ ਪੰਜਾਬ ਸਰਕਾਰ ਦੇ ਮੰਤਰੀ ਲਾਲਜੀਤ ਭੁੱਲਰ ਨੇ ਆਪਣੇ ਹੰਕਾਰੀ ਅੰਦਾਜ਼ ਦੇ ਵਿੱਚ ਸੁਨਿਆਰਾ ਬਰਾਦਰੀ, ਰਾਮਗੜੀਆ ਬਰਾਦਰੀ ਨੂੰ ਡਰਪੋਕ ਤੇ ਮੈਦਾਨ ਛੱਡ ਕੇ ਭੱਜਣ ਵਾਲੀ ਤੇ ਉਸ ਤੋਂ ਵੀ ਘਟੀਆ ਗੁੱਲੀ ਘਾੜਾ ਸ਼ਬਦ ਵਰਤ ਕੇ ਅਪਮਾਨ ਕੀਤਾ, ਬੇਅਦਬੀ ਕੀਤੀ ਹੈ। ਪਹਿਲਾਂ ਤਾਂ ਇਹਦੇ ਲਈ ਸੂਬੇ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦਾ ਸੁਪਰੀਮੋ ਕੇਜਰੀਵਾਲ ਹੱਥ ਜੋੜ ਕੇ ਓਬੀਸੀ ਭਾਈਚਾਰੇ ਕੋਲੋਂ ਮਾਫੀ ਮੰਗੇ। ਇਸ ਨੂੰ ਪਾਰਟੀ ਚੋਂ ਕੱਢੇ। ਇਹਦੇ ਵਿਰੁੱਧ ਪੰਜਾਬ ਦੇ ਡੀਜੀਪੀ ਨੂੰ ਅਪੀਲ ਹੈ ਕਿ ਉਹ ਇਹਦੇ ਤੇ ਬਣਦੀਆਂ ਧਾਰਾਵਾਂ ਦੇ ਵਿੱਚ ਮੁਕੱਦਮਾ ਦਰਜ ਕਰਨ। ਮੈਂ ਇੱਕ ਸਿੱਖ ਹੋਣ ਦੇ ਨਾਤੇ ਇਸ ਜਾਤੀ ਪਾਤੀ ਦਾ ਧਾਰਨੀ ਨਹੀਂ, ਕਿਉਂਕਿ ਅੱਜ ਦੇ ਦਿਨ ਹੀ ਸਾਡੇ ਦਸਵੇਂ ਪਾਤਸ਼ਾਹ ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੋਲਾਂ ਸੌ ਨੜਿਨਵੇਂ ਦੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸਿੱਖਾਂ ਤੋਂ ਜਾਤੀ ਪਾਤੀ ਖਤਮ ਕਰਕੇ ਪੰਜਾਂ ਪਿਆਰਿਆਂ ਦੀ ਸਾਜਨਾ ਕੀਤੀ, ਇੱਕੋ ਬਾਟੇ ਚੋਂ ਸਾਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਫਿਰ ਆਪ ਉਸੇ ਬਾਟੇ ਚੋਂ ਹੀ ਅੰਮ੍ਰਿਤ ਛਕਿਆ। ਪਰ ਜੋ ਮਨੂਵਾਦੀ ਗੰਦੀ ਸੋਚ ਸਿੱਖ ਕੌਮ ਦੇ ਵਿੱਚ ਲਾਲਜੀਤ ਭੁੱਲਰ ਵਰਗੇ ਮਾਨਸਿਕ ਰੋਗੀਆਂ ਨੇ ਬਰਕਰਾਰ ਰੱਖੀ, ਓਬੀਸੀ ਭਾਈਚਾਰੇ ਨੂੰ, ਐਸਸੀ ਐਸਟੀ ਭਾਈਚਾਰੇ ਨੂੰ ਲਤਾੜਿਆ, ਦਬਾਇਆ, ਇਹਨਾਂ ਦੇ ਹੱਕਾਂ ਦੀ ਹੱਕਮਾਰੀ ਕੀਤੀ, ਸੰਵਿਧਾਨ ਦੇ ਮੁਤਾਬਕ ਬਣਦੇ ਅਧਿਕਾਰ ਨਹੀਂ ਦਿੱਤੇ।
ਇਹੀ ਕਾਰਨ ਹੈ ਕਿ ਸਾਡੀਆਂ ਕੌਮਾਂ ਰਾਜਨੀਤਿਕ ਤੌਰ ਤੇ ਪਿਛੜ ਗਈਆਂ, ਸਿੱਖਿਆ ਦੇ ਤੌਰ ਤੇ ਪਿਛੜ ਗਈਆਂ, ਸਮਾਜਿਕ ਤੌਰ ਤੇ ਪਿਛੜ ਗਈਆਂ। ਅੱਜ ਮੈਂ ਕੌਮ ਦੇ ਸਾਰੇ ਹੀ ਪੜ੍ਹੇ ਲਿਖੇ ਵਿਦਵਾਨਾਂ ਨੂੰ, ਸੂਝਵਾਨਾਂ ਨੂੰ, ਚਾਹੇ ਉਹ ਸਰਕਾਰੀ ਕਰਮਚਾਰੀ ਨੇ, ਚਾਹੇ ਉਹ ਕਾਰੋਬਾਰੀ ਨੇ, ਇੰਡਸਟਰੀਲਿਸਟ ਨੇ, ਦੁਕਾਨਦਾਰ ਨੇ, ਚਾਹੇ ਆਪਣਾ ਨਿੱਜੀ ਕੋਈ ਕਾਰੋਬਾਰ ਕਰਦੇ ਨੇ, ਪੰਜਾਬ ਦੇ ਓਬੀਸੀ ਭਾਈਚਾਰੇ ਦੀਆਂ ਜਿਹੜੀਆਂ ਪ੍ਰਮੁੱਖ ਸ਼੍ਰੇਣੀਆਂ ਨੇ, ਜਿਹਦੇ 'ਚ ਸੁਨਿਆਰੇ, ਰਾਮਗੜੀਏ, ਤਰਖਾਣ, ਲੋਹਾਰ, ਮਹਿਰੇ, ਛੀਂਬੇ, ਨਾਈ, ਗੁਰਜਰ, ਘੁਮਿਆਰ, ਪ੍ਰਜਾਪਤ, ਕਸ਼ਯਪ ਰਾਜਪੂਤ ਤੇ ਹੋਰ ਬਹੁਤ ਸਾਰੀਆਂ ਬਰਾਦਰੀਆਂ, ਜੇ ਮੈਂ ਸਾਰੀਆਂ ਬਰਾਦਰੀਆਂ ਦੇ ਨਾਂ ਗਿਣਨ ਲੱਗਾ, ਲੁਬਾਣੇ, ਕੰਬੋਜ, ਧੋਬੀ, ਤਾਂ ਇਹ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਸਾਥੀਓ, ਮੇਰਾ ਕਹਿਣ ਦਾ ਮਕਸਦ ਹੈ ਕਿ ਸਾਨੂੰ ਆਪਣੀ ਰਾਜਨੀਤਿਕ ਤਾਕਤ ਪਹਿਚਾਨਣੀ ਚਾਹੀਦੀ ਹੈ। ਸਾਡੀ ਗਿਣਤੀ ਪੰਜਾਬ ਦੇ ਵਿੱਚ ਲਗਭਗ ਪੰਤਾਲੀ ਪਰਸੈਂਟ ਤੋਂ ਉੱਪਰ ਹੈ। ਜੇ ਅਸੀਂ S C, S T, schedule caste ਤੇ ਸ਼ਡਿਊਲ ਟ੍ਰਾਈਬਸ ਇਕੱਠੇ ਹੁੰਦੇ ਆ ਤਾਂ ਸਾਡੀ ਗਿਣਤੀ ਅੱਸੀ ਪਰਸੈਂਟ ਪਲੱਸ ਹੈ, ਪਰ ਸਾਡੇ ਰਾਜਨੀਤਿਕ ਹੱਕ ਪਿੰਡ ਦੀ ਪੰਚਾਇਤ ਤੋਂ ਲੈ ਕੇ ਮੈਂਬਰ ਪਾਰਲੀਮੈਂਟ ਤੱਕ ਮਾਰੇ ਹੋਏ ਨੇ। ਆਓ, ਵੇਲਾ ਏ, ਇਹ ਲਾਲਜੀਤ ਭੁੱਲਰ ਨੇ ਸਾਨੂੰ ਵੰਗਾਰਿਆ, ਆਓ ਇਕੱਠੇ ਹੋਈਏ, ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਸਾਂਝਾ ਫਰੰਟ ਵੱਲੋਂ ਰਾਜਨੀਤਿਕ ਲੜਾਈ ਲੜੀਏ। ਇਹਨਾਂ ਤੇਰਾਂ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਮੈਂਬਰ ਪਾਰਲੀਮੈਂਟ ਬਣਾ ਕੇ, ਜਿਤਾ ਕੇ ਸੰਸਦ 'ਚ ਭੇਜੀਏ, ਜਿੱਥੇ ਸਾਡੀ ਆਵਾਜ਼ ਉਠਾਈ ਜਾਵੇ, ਜਿੱਥੇ ਸੰਵਿਧਾਨ ਦੀ ਗੱਲ ਹੋਵੇ ਤੇ ਸੰਵਿਧਾਨ ਦੇ ਮੁਤਾਬਕ ਜਿੰਨੀ ਸਾਡੀ ਗਿਣਤੀ ਆ ਉਸੇ ਹਿਸਾਬ ਨਾਲ ਸਰਕਾਰੀ ਜ਼ਮੀਨਾਂ ਦੇ ਵਿੱਚ, ਸਰਕਾਰੀ ਅਦਾਰਿਆਂ ਦੇ ਵਿੱਚ, ਜਨਤਕ ਅਦਾਰਿਆਂ ਦੇ ਵਿੱਚ, ਕਾਰੋਬਾਰਾਂ ਦੇ ਵਿੱਚ ਸਾਡਾ ਹਿੱਸਾ ਬਣਦਾ ਹੈ। ਮੈਂਬਰ ਪੰਚਾਇਤ ਤੋਂ ਲੈ ਕੇ ਪਾਰਲੀਮੈਂਟ ਤੱਕ ਅਸੀਂ ਅੱਸੀ ਪਰਸੈਂਟ ਸੀਟਾਂ ਆਰਾਮ ਨਾਲ ਜਿੱਤਦੇ ਹਾਂ, ਤੇ ਜੇ ਅਸੀਂ ਇਕੱਠੇ ਹੋ ਕੇ ਇਕਮੁੱਠ ਹੋ ਜਾਈਏ, ਵੱਖ-ਵੱਖ ਪਾਰਟੀਆਂ ਦੇ ਹੱਥ ਕੰਡੇ ਨਾ ਬਣ ਕੇ ਆਪਣੀਆਂ ਬਰਾਦਰੀਆਂ ਨੂੰ ਗੁੰਮਰਾਹ ਕਰਕੇ ਆਪਣਾ ਉੱਲੂ ਸਿੱਧਾ ਨਾ ਕਰੀਏ, ਤਾਂ ਫਿਰ ਸੌ ਪਰਸੈਂਟ ਭਾਰਤ ਦਾ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਵੀ ਸਾਡੇ ਚੋਂ ਬਣੇ। ਮੈਂ ਲਾਲਜੀਤ ਭੁੱਲਰ ਨੂੰ ਇੱਕ ਗੱਲ ਸਮਝਾਉਣੀ ਚਾਹੁੰਦਾ ਕਿ ਲਾਲਜੀਤ ਭੁੱਲਰ, ਤੂੰ ਸੁਨਿਆਰਿਆਂ ਨੂੰ, ਰਾਮਗੜੀਆਂ ਨੂੰ ਵੰਗਾਰਿਆ, ਸਾਡਾ ਇਤਿਹਾਸ ਪੜ੍ਹ। ਅਸੀਂ ਜਿੱਥੇ ਵੀ ਕੋਈ ਹੰਕਾਰੀ ਪੈਦਾ ਹੋਇਆ ਨਾ, ਉਹਦਾ ਸਿਰ ਕੁਚਲ ਕੁਚਲ ਦਿੱਤਾ। ਅੱਜ ਸਾਨੂੰ ਸਿਰ ਕੁਚਲਣ ਦੀ ਲੋੜ ਨਹੀਂ। ਅੱਜ ਅਸੀਂ ਆਪਣੀ ਵੋਟ ਨਾਲ, ਸੰਵਿਧਾਨ ਦੇ ਨਾਲ ਤੇਰਾ ਸਿਰ ਕੁਚਲਾਂਗੇ। ਤੂੰ ਸਾਡੀ ਬਰਾਦਰੀ ਨੂੰ ਵੰਗਾਰਦਾ ਹੈ ਕਿ ਤੂੰ ਲਾਹੌਰੀਆ ਮੈਂ, ਤੇ ਸਾਡਾ ਇਤਿਹਾਸ ਪੜ੍ਹ ਲੈ, ਤੇਰੇ ਸ਼ਹਿਰ ਤੋਂ ਹੀ ਪੱਟੀ ਤੋਂ ਸ਼ੁਰੂ ਹੋ ਜਾਂਦਾ। ਕਿਵੇਂ ਅਸੀਂ ਮੁਗਲਾਂ ਨੂੰ ਕੁੱਟਿਆ, ਕਿਵੇਂ ਅਸੀਂ ਅੰਗਰੇਜ਼ਾਂ ਨੂੰ ਕੁੱਟਿਆ, ਕਿਵੇਂ ਹੁਣ ਦੇ ਫੰਨੇ ਖਾਂ ਜਿਹੜੇ ਤੇਰੇ ਆ ਇਹਨਾਂ ਨੂੰ ਕੁੱਟਿਆ। ਤੇ ਜੇ ਤੂੰ ਮਿਸਲਾਂ 'ਚ ਵੀ ਇਤਿਹਾਸ ਪੜ੍ਹੇਗਾ ਨਾ, ਤੇ ਰਾਮਗੜੀਆ ਮਿਸਲ ਨੇ ਉਹ ਛਲਾਰੂ ਮਿਸਲਾਂ ਜਿਹੜੀਆਂ ਮੇਰੀ ਕੌਮ ਦੇ ਵਿਰੁੱਧ ਪ੍ਰੋਪਾਗੈਂਡਾ ਕਰਦੀਆਂ ਸਨ, ਕੱਲਿਆਂ ਕੱਲਿਆਂ ਨੂੰ ਕੁੱਟਿਆ ਸੀ। ਇਹ ਫਿਰ ਪੰਜ ਸੱਤ ਮਿਸਲਾਂ ਇਕੱਠੀਆਂ ਹੋ ਕੇ ਮਹਾਰਾਜਾ ਜੱਸਾ ਸਿੰਘ ਰਾਮਗੜੀਏ ਦੇ ਉੱਤੇ ਹਮਲਾ ਕਰਨ ਨੂੰ ਮਜਬੂਰ ਹੋ ਗਈਆਂ ਸੀ। ਤੇ ਇਹ ਹਿਸਾਬ ਲਾ ਲੈ ਕਿ ਜੇ ਪੰਜ ਛੇ ਬੰਦੇ ਪੈ ਕੇ ਇੱਕ ਬੰਦੇ ਨਾਲ ਲੜਾਈ ਕਰਨ ਜੋਗੇ ਹੋਣ, ਤਾਂ ਉਹ ਪੰਜ ਛੇ ਬੰਦਿਆਂ ਦੀ ਔਕਾਤ ਕੀ ਹੁੰਦੀ ਹੈ। ਬਲਵਿੰਦਰ ਸਿੰਘ ਜਟਾਣੇ ਨੂੰ ਯਾਦ ਕਰ ਲੈ, ਉਹ ਵੀ ਰਾਮਗੜੀਆ ਮਠਾੜੂ ਸੀ। ਮੈਂ ਤੈਨੂੰ ਸਤਿਗੁਰੂ ਰਾਮ ਸਿੰਘ ਨਾਮਧਾਰੀਏ, ਉਹਨਾਂ ਦਾ ਇਤਿਹਾਸ ਪੜ੍ਹ ਲਾ, ਵੀ ਰਾਮਗੜੀਏ ਮਠਾੜੂ ਸੀ। ਮਹਾਰਾਜਾ ਜੱਸਾ ਸਿੰਘ ਰਾਮਗੜੀਆ ਘਟਾਉਣਾ ਸੀ। ਸਾਡਾ ਇਤਿਹਾਸ ਭਾਈ ਲਾਲੋ ਤੋਂ ਪੜ੍ਹ ਲੈ ਸਿੱਖ ਕੌਮ 'ਚ ਵੀ, ਉਸ ਤੋਂ ਪਿੱਛੇ ਦੀ ਤਾਂ ਮੈਂ ਤੈਨੂੰ ਗੱਲ ਹੀ ਨਹੀਂ ਕਰਦਾ ਕਿ ਅਸੀਂ ਆਪਣੇ ਵੈਰੀ ਨੂੰ ਨਜਿੱਠ ਲੈਂਦੇ ਹੁੰਦੇ ਆ। ਸਾਡਾ ਵੈਰੀ ਬਹੁਤੀ ਦੇਰ ਨਹੀਂ ਸਾਡੇ ਸਾਹਮਣੇ ਟਿਕਿਆ। ਤੇ ਤੇਰੇ ਵਰਗੇ ਹੰਕਾਰੀ ਟੁਕੜ ਬੋਚ, ਤੇਰਾ ਪਿੰਡ ਦੇ ਵਿੱਚ ਕੀ ਵਕਾਰ ਆ ਤੂੰ ਜਾਣਦਾ ਹੈ।
ਤੇਰੇ ਵਰਗੇ ਟੁਕੜ ਬੋਚ ਅਸੀਂ ਪੈਰ ਦੀ ਜੁੱਤੀ ਥੱਲੇ ਰੱਖਦੇ ਆ ਮਿੱਤਰਾ। ਜੇ ਮਨ 'ਚ ਕੋਈ ਹੰਕਾਰ ਹੈ ਨਾ, ਤੇ ਵੇਖ ਲਈ, ਭਾਲ ਲਈ। ਤੂੰ ਸਾਡੇ ਉਸ ਭਾਈ ਨੂੰ ਵੰਗਾਰਨ ਡਿਆ ਨਾ, ਹੋ ਸਕਦਾ ਉਹਨੂੰ ਕਿਸੇ ਦਾ ਡਰ ਹੋਵੇ, ਕੋਈ ਤੇਰੀ ਸਰਕਾਰ ਦੇ ਡਰ ਹੋਵੇ, ਤੇ ਮੈਂ ਤੇਰੇ ਬਰਾਬਰ ਖੜਾ ਉੱਥੇ ਵੀ। ਨਾ ਸਾਨੂੰ ਸਰਕਾਰਾਂ ਦਾ ਡਰ ਹੈ, ਨਾ ਝੂਠੇ ਮੁਕੱਦਮਿਆਂ ਦਾ, ਪਰ ਸਾਡੀ ਕੌਮ ਨੂੰ ਵੰਗਾਰਨ ਵਾਲੇ ਨੂੰ ਅਸੀਂ ਬਖਸ਼ਿਆ ਨਹੀਂ ਕਦੇ। ਜੇ ਅਸੀਂ ਸਮੁੱਚੀ ਸਿੱਖ ਕੌਮ ਲਈ ਕੁਰਬਾਨੀਆਂ ਦੇ ਸਕਦੇ ਹਾਂ ਨਾ, ਆਪਣੀ ਅਣਖ, ਆਪਣੀ ਗੈਰਤ ਨੂੰ ਵੰਗਾਰਨ ਵਾਲੇ ਨੂੰ ਵੀ ਲੋਹੇ ਦੇ ਚਣੇ 'ਚ ਪਾ ਸਕਦੇ ਹਾਂ। ਅੱਜ ਤੈਨੂੰ ਤੇਰੀ ਔਕਾਤ ਇਸੇ ਪਾਰਲੀਮੈਂਟ ਇਲੈਕਸ਼ਨ 'ਚ ਦੱਸ ਦਿਆਂਗੇ ਕਿ ਤੇਰੀ ਔਕਾਤ ਕੀ ਆ। ਤੇਰੇ ਸਾਹਮਣੇ ਖੜਾਂਗੇ ਤਾਂ ਤੈਨੂੰ ਹਰਾ ਕੇ ਤੇਰਾ ਹੰਕਾਰ ਵੀ ਚੂਰ ਚੂਰ ਕਰਾਂਗੇ ਤੇ ਤੈਨੂੰ ਦੱਸਾਂਗੇ ਕਿ ਸੱਤਾ ਦਾ ਹੰਕਾਰ ਕਿਤਨਾ ਲਾਹੁੰਦੇ ਆ ਅਸੀਂ। ਅੱਜ ਵੋਟ ਰਾਜ ਹੈ ਤੇ ਸਾਡੀਆਂ ਅੱਸੀ ਪਰਸੈਂਟ ਵੋਟਾਂ ਨੇ ਐਸਸੀ, ਐਸਟੀ ਤੇ ਓਬੀਸੀ ਸਮਾਜ ਦੀਆਂ। ਮੈਂ ਇੱਕ ਵਾਰ ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਮੰਗ ਕਰਦਾ ਕਿ ਇਹਨੂੰ ਤੁਰੰਤ ਪ੍ਰਭਾਵ ਨਾਲ ਇਹਦੀ ਟਿਕਟ ਜਿਹੜੀ ਆ, ਉਹ ਰੱਦ ਕੀਤੀ ਜਾਵੇ, ਇਹਨੂੰ ਮੰਤਰੀ ਮੰਡਲ ਚੋਂ ਕੱਢ ਕੇ ਵਿਧਾਇਕੀ ਤੋਂ ਅਸਤੀਫਾ ਲਵੇ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਮੁੱਖ ਮੰਤਰੀ ਆਵਾਸ ਵੀ ਘੇਰਾਂਗੇ ਤੇ ਪਿੰਡਾਂ 'ਚ ਆਉਣ ਦੇ ਉੱਤੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਕੈਂਡੀਡੇਟਾਂ ਦਾ ਵਿਰੋਧ ਕਰਾਂਗੇ। ਤੇ ਸਮੁੱਚੀ ਓਬੀਸੀ ਭਾਈਚਾਰੇ ਨੂੰ, ਦਲਿਤ ਸਮਾਜ ਨੂੰ ਮੇਰੀ ਅਪੀਲ ਹੈ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ। ਇਹਨਾਂ ਨਾਲੋਂ ਸਾਡੀ ਗਿਣਤੀ ਵੱਧ ਹੈ, ਇਹਨਾਂ ਨਾਲੋਂ ਸਾਡੀਆਂ ਵੋਟਾਂ ਵੱਧ ਨੇ, ਫਿਰ ਅਸੀਂ ਇਹਨਾਂ ਦੇ ਗੁਲਾਮ ਨਹੀਂ, ਅਸੀਂ ਇਹਨਾਂ ਦੇ ਬਰਾਬਰ ਖੜਾਂਗੇ। ਸਾਰੀਆਂ ਚੋਣਾਂ ਜਿੱਤਾਂਗੇ, ਪੰਚਾਇਤ ਮੈਂਬਰ ਤੋਂ ਲੈ ਕੇ ਮੈਂਬਰ ਪਾਰਲੀਮੈਂਟ ਤੱਕ, ਤੇ ਦੇਸ਼ 'ਚ ਸੱਤਾ ਸਾਡੀ ਹੋਊਗੀ। ਅੱਜ ਵੋਟ ਰਾਜ ਹੈ, ਅਸੀਂ ਵੋਟ ਰਾਜ ਨਾਲ ਹੀ ਇਹਦਾ ਜਵਾਬ ਦੇਵਾਂਗੇ। ਜੈ ਸਮਾਜਵਾਦ, ਜੈ ਭਾਰਤ, ਜੈ ਸੰਵਿਧਾਨ, ਜਿੱਤ ਲੜਦੇ ਲੋਕਾਂ ਦੀ, ਜੈ ਮੂਲ ਨਿਵਾਸੀ।